ਐਨੀ ਦਿਨੀ ਅਸੀਂ ਦਿਲਜੀਤ ਦੋਸਾਂਝ ਤੇ ਪਰਿਨੀਤੀ ਚੋਪੜਾ ਦੀ ਫਿਲਮ ਅਮਰ ਸਿੰਘ ਚਮਕੀਲਾ ਨੂੰ ਲੈ ਕੇ ਕਾਫੀ ਚਰਚਾ ਸੁਣ ਰਹੇ ਹਾਂ। ਦੋਵਾਂ ਨੇ ਇਸ ਫਿਲਮ 'ਚ ਸ਼ਾਨਦਾਰ ਐਕਟਿੰਗ ਕੀਤੀ ਹੈ ਤੇ ਇਮਤਿਆਜ਼ ਅਲੀ ਦੇ ਨਿਰਦੇਸ਼ਨ ਨੇ ਫਿਲਮ 'ਚ ਜਾਨ ਪਾ ਦਿੱਤੀ ਹੈ। ਹਾਲਾਂਕਿ ਇਹ ਫਿਲਮ ਕਾਲਪਨਿਕ ਨਹੀਂ ਹੈ, ਸਗੋਂ ਪੰਜਾਬੀ ਗਾਇਕ ਜੋੜੀ ਅਮਰ ਸਿੰਘ ਤੇ ਅਮਰਜੋਤ ਦੀ ਬਾਇਓਪਿਕ ਹੈ। ਕਾਮੇਡੀਅਨ ਕਪਿਲ ਸ਼ਰਮਾ ਨੂੰ ਅਮਰ ਸਿੰਘ ਚਮਕੀਲਾ 'ਚ ਕੰਮ ਨਾ ਕਰਨ ਦਾ ਅਫਸੋਸ ਹੈ। ਕਪਿਲ ਨੇ ਇਹ ਖੁਲਾਸਾ ਆਪਣੇ ਸ਼ੋਅ the Great Indian Kapil Show 'ਚ ਉਸ ਸਮੇਂ ਦਿੱਤਾ ਜਦੋਂ ਫਿਲਮ ਦੀ ਟੀਮ ਫਿਲਮ ਦੀ ਪ੍ਰਮੋਸ਼ਨ ਕਰਨ ਲਈ ਆਈ ਸੀ। ਕੁਝ ਸਮਾਂ ਪਹਿਲਾਂ ਅਮਰ ਸਿੰਘ ਚਮਕੀਲਾ ਦੇ ਲੀਡ ਐਕਟਰ ਦਿਲਜੀਤ ਦੋਸਾਂਝ ਤੇ ਅਦਾਕਾਰਾ ਪਰਿਨੀਤੀ ਚੋਪੜਾ ਫਿਲਮ ਦੀ ਪ੍ਰਮੋਸ਼ਨ ਲਈ ਕਪਿਲ ਸ਼ਰਮਾ ਦੇ ਸ਼ੋਅ 'ਚ ਪਹੁੰਚੇ ਸਨ। ਉਹਨਾਂ ਨਾਲ ਫਿਲਮ ਦੇ ਨਿਰਦੇਸ਼ਕ ਇਮਤਿਆਜ਼ ਅਲੀ ਵੀ ਨਜ਼ਰ ਆਏ। ਸ਼ੋਅ ਦੌਰਾਨ ਕਪਿਲ ਸ਼ਰਮਾ ਨੇ ਦੱਸਿਆ ਕਿ ਏ.ਆਰ. ਰਹਿਮਾਨ ਨੇ ਉਹਨਾਂ ਨੂੰ ਫਿਲਮ ਅਮਰ ਸਿੰਘ ਚਮਕੀਲਾ ਦੇ ਸੰਬੰਧ ਵਿੱਚ ਫੋਨ ਕੀਤਾ ਸੀ। ਉਹ ਉਸ ਸਮੇਂ ਵਿਦੇਸ਼ 'ਚ ਸੀ, ਇਸ ਕਰਕੇ ਕਮੇਡੀਅਨ ਨੇ ਇਹ ਆਫਰ ਠੁਕਰਾ ਦਿੱਤਾ ਸੀ। ਜਦੋਂ ਕਪਿਲ ਨੂੰ ਉਸ ਕਾਲ ਦਾ ਕਾਰਨ ਪਤਾ ਲੱਗਿਆ ਤਾਂ ਉਹ ਪੂਰੀ ਰਾਤ ਰੋਂਦੇ ਰਹੇ। ਟਾਈਮਜ਼ ਆਫ ਇੰਡੀਆ the report ਮੁਤਾਬਕ ਕਪਿਲ ਸ਼ਰਮਾ ਨੇ ਕਿਹਾ, ਇੱਕ ਦਿਨ ਮੈਂ ਰਹਿਮਾਨ ਸਰ ਨੂੰ ਮਿਲਿਆ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਮੈਨੂੰ ਚਮਕੀਲਾ ਲਈ ਬੁਲਾਇਆ ਸੀ ਤੇ ਉਹ ਮੈਨੂੰ ਉਸ ਫਿਲਮ 'ਚ ਕਾਸਟ ਕਰਨਾ ਚਾਹੁੰਦੇ ਸਨ। ਮੈਂ ਸੋਚਿਆ ਕਿ ਉਹ ਚਾਹੁੰਦਾ ਹੈ ਕਿ ਮੈਂ ਗਾਵਾਂ। ਮੈਂ ਉਸ ਸਮੇਂ ਵਿਦੇਸ਼ ਵਿੱਚ ਸੀ ਤੇ ਜਦੋਂ ਰਹਿਮਾਨ ਸਰ ਦਾ ਫੋਨ ਆਇਆ ਤਾਂ ਮੈਂ ਮਿਸ ਕਰ ਦਿੱਤਾ। ਬਾਅਦ ਵਿੱਚ ਜਦੋਂ ਮੈਨੂੰ ਕਾਰਨ ਪਤਾ ਲੱਗਾ ਤਾਂ ਮੈਂ ਉਸ ਰਾਤ ਰੋਂਦਾ ਰਿਹਾ। ਅਮਰ ਸਿੰਘ ਚਮਕੀਲਾ 12 ਅਪ੍ਰੈਲ ਨੂੰ ਨੈਟਫਲਿਕਸ ਤੇ ਰਿਲੀਜ਼ ਹੋ ਚੁੱਕੀ ਹੈ। ਇਹ ਫਿਲਮ ਪੰਜਾਬੀ ਗਾਇਕ ਅਮਰ ਸਿੰਘ ਤੇ ਅਮਰਜੋਤ ਕੌਰ ਦੇ ਜੀਵਨ ਤੇ ਆਧਾਰਿਤ ਹੈ, ਜਿਨ੍ਹਾਂ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਇਹ ਮਾਮਲਾ ਅਜੇ ਤੱਕ ਅਣਸੁਲਝਿਆ ਹੈ। ਫਿਲਮ 'ਚ ਅਮਰ ਸਿੰਘ ਦੀ ਭੂਮਿਕਾ ਦਿਲਜੀਤ ਦੋਸਾਂਝ ਨੇ ਨਿਭਾਈ ਹੈ, ਜਦਕਿ ਅਮਰਜੋਤ ਕੌਰ ਦੀ ਭੂਮਿਕਾ ਪਰਿਨੀਤੀ ਚੋਪੜਾ ਨੇ ਨਿਭਾਈ ਹੈ ਤੇ ਉਸ ਦੇ ਕੰਮ ਦੀ ਕਾਫੀ ਤਾਰੀਫ ਵੀ ਹੋ ਰਹੀ ਹੈ।
Subscribe to One India channel and never miss an update.